ਮੈਂ ਅਵਤਾਰ ਸਿੰਘ, ਓਲੰਪਿਕ ਜੂਡੋ ਖਿਡਾਰੀ 2016, ਗੁਰਦਾਸਪੁਰ ਵਿਖੇ ਪਿੰਡ ਕੋਠੇ ਘਰਿਆਲਾ ਵਿੱਚ ਰਹਿੰਦਾ ਤੇ ਮੈਂ ਬਤੌਰ ਸਬ ਇੰਸਪੈਕਟਰ ਪੰਜਾਬ ਪੁਲਿਸ ਜੌਬ ਕਰਦਾ ਹਾਂ। ਤੇ ਮੈਂ ਇਸ ਟਾਈਮ ਜੋ ਆਪਣੀ ਟ੍ਰੇਨਿੰਗ ਹੈਗੀ ਆ, ਉਹ ਨੈਸ਼ਨਲ ਸੈਂਟਰ ਆਫ ਐਕਸਲੈਂਸ ਭੋਪਾਲ ਵਿਖੇ ਕਰਦਾ ਪਿਆ ਹੈਗਾ। ਸੋ ਮੇਰਾ ਅੱਜ ਤੁਹਾਡੇ ਸਾਹਮਣੇ ਆਉਣ ਦਾ ਇੱਕ ਬਹੁਤ ਹੀ ਮਤਲਬ ਗੰਭੀਰ ਮੁੱਦਾ ਹੈ, ਜਿਹਦੇ ਕਰਕੇ ਮੈਨੂੰ ਬਹੁਤ ਦੁੱਖ ਲੱਗਦਾ ਹੈ, ਜਿਸ ਕਰਕੇ ਮੈਂ ਅੱਜ ਮੀਡੀਆ ਸਾਹਮਣੇ ਆਇਆ ਹਾਂ। ਮੇਰਾ ਕੁਝ ਡਿਸਪਿਊਟ ਚੱਲਦਾ ਸੀਗਾ ਗੁਰਦਾਸਪੁਰ ਦੇ ਕੁਝ ਜਿਹੜੇ ਮਤਲਬ ਪੁਰਾਣੇ ਲੋਕ ਸੀਗੇ ਜਾਂ ਕਹਿ ਲਓ ਕੋਚ ਤੇ ਨਹੀਂ, ਚਲੋ ਜਿੱਦਾਂ ਵੀ ਹੈਗੇ, ਤੇ ਉਹਨਾਂ ਚਲੋ ਮੈਂ 2016 ਵਿੱਚ ਓਲੰਪਿਕ ਖੇਲੀ ਸੀਗੀ, ਉਸ ਤੋਂ ਬਾਅਦ ਮੇਰਾ ਡਿਸਪਿਊਟ ਸਟਾਰਟ ਹੋ ਗਿਆ। ਫਿਰ ਉਹਨਾਂ ਨੇ ਮੈਨੂੰ ਕਈ ਕੁਛ ਕੀਤਾ, ਮੈਂ ਚੁੱਪ, ਮੇਰੇ ਡਿਪਾਰਟਮੈਂਟ 'ਚ ਕੰਪਲੇਨ ਕੀਤੀਆਂ, ਬਹੁਤ ਸਾਰਾ ਪ੍ਰੈਸ਼ਰਾਈਜ਼ ਕੀਤਾ, ਪਰ ਮੈਂ ਇਸ ਲੜਾਈ ਤੋਂ ਦੂਰ ਹੋ ਕੇ ਆਪਣੀ ਗੇਮ ਵੱਲ ਧਿਆਨ ਦਿੱਤਾ, ਕਿਉਂਕਿ ਉਦੋਂ ਮੈਂ 24 ਸਾਲਾਂ ਦਾ ਸੀਗਾ, ਮੇਰਾ ਅੱਗੇ ਅਜੇ ਸਪੋਰਟਸ ਕੈਰੀਅਰ ਬਹੁਤ ਬਚਿਆ ਸੀਗਾ ਤੇ ਮੈਂ ਇਸ ਲੜਾਈ ਤੋਂ ਦੂਰ ਹੋ ਕੇ ਮੈਂ ਆਪਣੀ ਗੇਮ ਵੱਲ ਧਿਆਨ ਦਿੱਤਾ। ਈਵਨ then ਕਿ ਮੇਰਾ ਜਿਹੜਾ ਛੋਟਾ ਬ੍ਰਦਰ ਸੀ ਗੇਮ ਕਰਦਾ, ਉਹਨੂੰ ਵੀ ਮੈਂ ਆਪਣੇ ਨਾਲ ਹੀ ਮਤਲਬ ਇਸ ਸਾਰੇ ਲੜਾਈ ਝਗੜੇ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਗੇਮ ਵੱਲ ਧਿਆਨ ਦੇਣ ਦੀ ਕੋਸ਼ਿਸ਼ ਕੀਤੀ। ਤੇ ਫਿਰ ਉਸ ਤੋਂ ਥੋੜ੍ਹੀ ਦੇਰ ਬਾਅਦ ਜਦੋਂ ਮੇਰੇ ਡਿਪਾਰਟਮੈਂਟ 'ਚ ਵੀ ਇਨਕੁਆਇਰੀਆਂ ਪੈਂਦੀਆਂ ਸੀਗੀਆਂ, ਮੇਰੇ ਡਿਪਾਰਟਮੈਂਟ 'ਚ ਕਦੀ ਨਿੱਤ ਨਵੀਂ ਕੰਪਲੇਂਟ ਪੈਂਦੀ, ਤੇ ਮੈਂ ਫਿਰ ਇਹ ਸਾਰੀ ਚੀਜ਼ਾਂ ਤੋਂ ਦੂਰ ਹੀ ਰਿਹਾ। ਤੇ ਮੇਰੇ ਡਿਪਾਰਟਮੈਂਟ ਨੇ ਮੇਰਾ ਬਹੁਤ ਸਾਥ ਦਿੱਤਾ, ਜਿਨ੍ਹਾਂ ਕਰਕੇ ਮੈਂ ਗੇਮ ਅੱਗੇ ਵਧੀਆ ਹੋਰ ਕਰ ਸਕਿਆ। ਮੇਰਾ department Punjab police centre sports, ਉੱਥੋਂ ਦੇ ਅਫਸਰ ਬਹੁਤ ਵਧੀਆ ਨੇ, ਜਿਨ੍ਹਾਂ ਨੂੰ ਕੰਪਲੇਨਾਂ ਦੇ ਬਾਵਜੂਦ ਵੀ ਉਹਨਾਂ ਨੇ ਮੈਨੂੰ ਬਹੁਤ ਹੀ ਸਹਿਯੋਗ ਕੀਤਾ। ਪਰ ਅੱਜ ਜਿਹੜਾ ਮੁੱਦਾ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ, 2021 'ਚ ਮੇਰੇ ਫਾਦਰ ਸਾਹਿਬ ਰਿਟਾਇਰ ਹੋਏ ਤੇ ਉਸ ਤੋਂ ਪਹਿਲਾਂ ਵੀ ਜਦੋਂ 2016 ਤੋਂ ਲੈ ਕੇ 21 ਤੱਕ ਮੈਂ ਘਰੇ ਆਉਂਦਾ ਸੀਗਾ, ਕਿਉਂਕਿ ਮੈਂ 10 ਤੋਂ 11 ਮਹੀਨੇ ਬਾਹਰ ਰਹਿੰਦਾ ਵਾਂ, ਤੇ ਮੈਂ ਉਦੋਂ ਜਦੋਂ ਵੀ ਘਰ ਆਉਂਦਾ ਸੀਗਾ, ਸਾਡੀ ਟ੍ਰੇਨਿੰਗ ਬਹੁਤ ਡਿਸਟਰਬ ਹੁੰਦੀ ਸੀਗੀ। ਉਹ ਇਸ ਕਰਕੇ ਕਿਉਂਕਿ ਸਾਨੂੰ ਜੂਡੋ ਪਲੇਅਰ ਨੂੰ ਇੱਕ ਮੈਟ ਨਾਲ ਟ੍ਰੇਨਿੰਗ ਕਰਨੀ ਬਹੁਤ ਜ਼ਰੂਰੀ ਆ। ਅਸੀਂ ਫਿਜ਼ੀਕਲ ਫਿਟਨੈਸ ਜਿਮ 'ਚ ਕਰ ਸਕਦੇ ਹਾਂ, ਗਰਾਊਂਡ 'ਚ ਕਰ ਸਕਦੇ ਹਾਂ, ਪਰ ਸਾਡੀ ਮੈਟ ਟ੍ਰੇਨਿੰਗ ਸਾਨੂੰ ਬਹੁਤ ਜ਼ਰੂਰੀ ਆ। ਮੇਰੇ ਫਾਦਰ ਸਾਹਿਬ 2021 'ਚ ਰਿਟਾਇਰ ਹੋਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਬੇਟਾ, ਇੱਦਾਂ ਵਾ ਕਿ ਤੁਸੀਂ ਦੋਨੇ ਬ੍ਰਦਰ ਜਦੋਂ ਵੀ ਆਉਂਦੇ ਹੋ, ਤੁਹਾਡੀ ਟ੍ਰੇਨਿੰਗ ਬਹੁਤ ਖਰਾਬ ਹੁੰਦੀ ਆ, ਤੇ ਅਸੀਂ ਆਪਣਾ ਕੋਈ 25-30 ਮੈਟ ਲਿਆ ਕੇ ਆਪਾਂ ਆਪਣੀ ਟ੍ਰੇਨਿੰਗ ਕਰਿਆ ਕਰੋ ਤੁਸੀਂ। ਚਲੋ ਆਪਾਂ ਸ਼ੁਰੂ ਕੀਤੀ ਤੇ ਅਸੀਂ ਆਪਣੇ ਪੈਸੇ ਨਾਲ ਮੈਟ ਲਏ। ਸਾਡੇ ਭਾਜੀ ਹੁਣੇ ਦਲੀਪ ਸ਼ਰਮਾ ਜੀ, ਸੰਜੀਵ ਸ਼ਰਮਾ ਜੀ, ਉਹਨਾਂ ਕੋਲ ਸਪੇਸ ਸੀਗੀ ਤੇ ਉਹਨਾਂ ਨੇ ਉੱਥੇ ਅਸੀਂ ਮੈਟ ਲਿਆ ਕੇ ਟ੍ਰੇਨਿੰਗ ਸ਼ੁਰੂ ਕਰਤੀ। ਮੇਰੇ ਫਾਦਰ ਸਾਹਿਬ ਕਹਿੰਦੇ, ਕੋਈ ਨਾ, ਤੂੰ ਮਤਲਬ ਮੇਰੇ ਆਪਣਾ ਨਾਮ ਤੇਰਾ ਨਾਮ ਰੱਖਾਂਗੇ, ਪਰ ਮੇਰੇ ਨਾਮ ਤੇ ਜੋ ਵੀ ਕਰੇਗਾ, ਕਿਉਂਕਿ ਮੈਂ ਇੱਕ EMPLOYEE ਸੀਗਾ, ਮੈਂ ਇਹ ਚੀਜ਼ ਕਰ ਨਹੀਂ ਸਕਦਾ। ਤੇ ਚਲੋ ਮੇਰੇ ਫਾਦਰ ਸਾਹਿਬ ਨੇ ਪੂਰਾ ਸਪੋਰਟ ਕੀਤਾ ਤੇ ਅਸੀਂ ਟ੍ਰੇਨਿੰਗ ਸ਼ੁਰੂ ਕਰਤੀ। ਫਿਰ ਆਪਣੇ ਜਿਹੜੇ ਭਾਜੀ ਹੁਣ ਉਹਨਾਂ ਦੇ ਚਾਰ ਬੱਚੇ ਸੀਗੇ, ਨਾਲ ਇੱਕ ਮੇਰੀ ਭਤੀਜੀ ਸੀਗੀ। ਆਪਾਂ ਸਾਰੇ ਬੱਚੇ ਨਾਲ ਖੇਡਣ ਲੱਗ ਪਏ, ਨਾਲੇ ਪ੍ਰੈਕਟਿਸ ਕਰਨੀ ਸ਼ੁਰੂ। ਜਦੋਂ ਵੀ ਆਉਣਾ ਸੀ ਘਰੇ, ਅਸੀਂ ਪ੍ਰੈਕਟਿਸ ਕਰਨੀ। ਨਾਲ ਦਲੀਪ ਭਾਈ, ਸੰਜੀਵ ਭਾਈ, ਉਹ ਵੀ ਜਿਹੜੇ ਸੀ ਉਹ ਪੁਰਾਣੇ ਜੂਡੋ ਪਲੇਅਰ ਨੇ, ਉਹ ਵੀ ਬੱਚਿਆਂ ਨੂੰ ਇਦਾਂ ਇੱਕ ਨਾ ਇੱਕ ਜੁੜਦੇ ਜੁੜਦੇ ਬੱਚੇ ਸਾਡੇ ਕੋਲ ਕੋਈ 20-25 ਬੱਚੇ ਹੋ ਗਏ।
ਤੇ ਜਿਹੜੇ ਬੱਚੇ ਸੀਗੇ, ਜਦੋਂ ਬੱਚੇ ਥੋੜ੍ਹਾ ਵਧੀਆ ਖੇਡਣ ਲੱਗ ਪਏ, ਅਸੀਂ ਸੋਚਿਆ ਕਿ ਚਲੋ ਬੱਚਿਆਂ ਨੂੰ ਹੁਣ ਨਾ ਡਿਸਟ੍ਰਿਕਟ ਟੂਰਨਾਮੈਂਟਸ ਖਿਲਾਈਏ, ਜਿੱਦਾਂ ਸਕੂਲ ਡਿਸਟ੍ਰਿਕਟ ਹੋ ਗਈ, ਜੂਨੀਅਰ, ਸਬ ਜੂਨੀਅਰ, ਜਿੱਦਾਂ ਇਹ ਡਿਸਟ੍ਰਿਕਟ 'ਚ ਪਾਰਟੀਸਪੇਟ ਕਰਾਈਏ। ਜਦੋਂ ਆਪਾਂ ਉਹਨਾਂ ਨੂੰ ਇੱਥੇ ਜਿਹੜਾ ਗੁਰਦਾਸਪੁਰ ਸੈਂਟਰ ਚੱਲਦਾ ਵਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੰਡਿਆਂ ਦੇ, ਉੱਥੇ ਜਦੋਂ ਆਪਾਂ ਉਹਨੂੰ ਭੇਜਿਆ ਤੇ ਉਹਨਾਂ ਨੇ ਸਾਨੂੰ ਸਿੱਧੀ ਮਨ੍ਹਾ ਕਰਤਾ ਕਿ ਨਹੀਂ, ਅਸੀਂ ਨਹੀਂ ਖਿਡਾਉਣਾ ਖੁਡਾਉਣਾ, ਬਾਹਰ ਦਾ ਬੱਚਾ ਇੱਥੇ ਕੋਈ ਖੰਘਣ ਵੀ ਨਹੀਂ ਦੇਣਾ ਅਸੀਂ। ਥੋੜ੍ਹੀ ਅਬਿਊਜ਼ਿੰਗ ਲੈਂਗੁਏਜ ਵੀ ਜਿੱਦਾਂ ਬੋਲਦੇ ਆ ਗੁੱਸੇ 'ਚ, ਉੱਦਾਂ ਹੀ ਬੋਲੇ ਉਹਨਾਂ ਨੇ। ਪਰ ਫਿਰ ਚਲੋ ਕਹਿ ਕਹਾ ਕੇ ਉਹਨਾਂ ਨੇ ਉਦੋਂ ਬੱਚੇ ਖੇਲੇ, ਪਰ ਬੱਚਿਆਂ ਦਾ ਕੋਈ ਉਹੋ ਜਿਹੀ ਸੈਟਿਸਫੈਕਸ਼ਨ ਨਹੀਂ, ਉਹ ਇਸ ਕਰਕੇ ਕਿ ਬੱਚਿਆਂ ਨੂੰ ਕੋਈ ਉਹੋ ਜਿਹਾ ਉਹਨਾਂ ਨੇ ਸਹੀ ਵਤੀਰਾ ਨਹੀਂ ਕੀਤਾ। ਚਲੋ ਫਿਰ ਅਗਲੇ ਸਾਲ ਗਏ ਬੱਚੇ, ਤਾਂ ਕਈ ਵਾਰੀ ਕਹਿੰਦੇ ਥੋੜ੍ਹੀ ਪੱਖਪਾਤੀ ਕਰ ਜਾਂਦੇ ਬੱਚਿਆਂ ਨਾਲ, ਉਹ ਵੀ ਸਿਸਟਮ ਹੈ। ਮੈਨੂੰ ਲੱਗਾ ਕਿ ਚਲੋ ਛੱਡੋ, ਮੇਰੇ ਕਰਕੇ, ਮੇਰੇ ਨਾਲ ਜੋ ਵੀ ਡਿਸਪਿਊਟ ਹੋਏਗਾ ਉਹਨਾਂ ਦਾ, ਪਰ ਬੱਚਿਆਂ ਨਾਲ ਕਿਉਂ ਕਰਨਗੇ ਉਹ। ਪਰ ਇਸ ਵਾਰ ਲਾਸਟ ਜਿਹੜਾ ਹੁਣ ਥੋੜ੍ਹੇ ਤੇ 4-5 ਮਹੀਨਿਆਂ ਤੋਂ ਉਹਨਾਂ ਨੇ ਇੱਕ ਕੰਪਲੇਨ ਕੀਤੀ, ਜਿਹਦੇ ਕਰਕੇ ਉਹਨਾਂ ਨੇ ਪਹਿਲਾਂ ਸਿਟੀ ਥਾਣੇ ਜਿਹੜੇ ਗੁਰਦਾਸਪੁਰ ਉੱਥੇ ਕੰਪਲੇਨ ਦਿੱਤੀ ਸੀਗੀ। ਹਾਲਾਂਕਿ ਇਹ ਜਿਹੜੀ ਕੰਪਲੇਨ ਸੀਗੀ ਅੱਜ ਤੋਂ 4 ਮਹੀਨੇ ਪਹਿਲਾਂ ਮੇਰੇ ਡਿਪਾਰਟਮੈਂਟ 'ਚ ਵੀ ਪਾਈ ਸੀਗੀ। ਮੇਰੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਆਏ ਸੀਗੇ ਉਦੋਂ, ਮੈਂ ਉਦੋਂ ਵੀ ਬਾਹਰ ਸੀਗਾ, ਕਿਉਂਕਿ ਮੈਂ ਉਦੋਂ ਓਲੰਪਿਕ ਕੁਆਲੀਫਿਕੇਸ਼ਨ ਦੀ ਤਿਆਰੀ ਕਰਦਾ ਪਿਆ ਸੀਗਾ ਤੇ ਮੈਂ ਉਦੋਂ ਪੰਜਾਬ 'ਚ ਕੀ, ਮੈਂ ਇੰਡੀਆ 'ਚ ਸੀਗਾ, ਇੰਡੀਆ 'ਚ ਨਹੀਂ ਸੀਗਾ। ਤੇ ਉਹ ਮੇਰੇ ਜਿਹੜੇ ਸੈਂਟਰਸ ਪੰਜਾਬ ਪੁਲਿਸ ਤੋਂ ਜਿਹੜੇ ਆਫੀਸਰ ਆਏ, ਉਹਨਾਂ ਨੇ ਪੂਰੀ ਇਨਕੁਆਇਰੀ ਕੀਤੀ ਕਿ ਅਵਤਾਰ ਸਿੰਘ ਦਾ ਇੱਥੇ ਕੋਈ ਇਨਵੋਲਵਮੈਂਟ ਨਹੀਂ ਆ, ਮੇਰੇ ਫਾਦਰ ਸਾਹਿਬ ਕਰਦੇ ਨੇ ਜਾਂ ਦਲੀਪ ਸ਼ਰਮਾ ਜੀ, ਸੰਜੀਵ ਸ਼ਰਮਾ ਜੀ ਕਰਦੇ ਨੇ, ਉਹ ਸਾਰੀ ਦੇਖ ਰੇਖ ਕਰਦੇ ਨੇ। ਚਲੋ ਉਹਨਾਂ ਨੇ ਇਨਕੁਆਇਰੀ ਕਰਕੇ ਉਹਨਾਂ ਨੇ ਦਫ਼ਤਰ ਦਾਖਲ ਕਰਤੀ। ਫਿਰ ਉਸ ਤੋਂ ਬਾਅਦ ਉਹੀ ਕੰਪਲੇਂਟ ਅੱਗੇ ਇਹਨਾਂ ਨੇ ਪੁਸ਼ ਕਰਵਾਈ, ਕਿਉਂਕਿ ਇਹਨਾਂ ਦੇ ਇੱਥੇ ਜਿਹੜੇ ਆ ਗੁਰਦਾਸਪੁਰ, ਇਹਨਾਂ ਦੇ ਜਿਹੜੇ ਪੁਲਿਸ ਕਰਮਚਾਰੀ ਵਿੱਚ ਬਹੁਤ ਇਹਨਾਂ ਦੇ ਇਨਫਲੂਐਂਸ ਹੈਗੇ ਆ, ਇਹਨਾਂ ਦੇ ਵਿੱਚ ਆਪਣੇ ਹੈਗੀ ਜਾਣਕਾਰੀ ਤੇ ਇਹ ਜਾਣਦੇ ਇੱਕ ਦੂਸਰੇ ਨੂੰ, ਤੇ ਇਹਨਾਂ ਨੇ ਬਹੁਤ ਪ੍ਰੈਸ਼ਰਾਈਜ਼ ਕੀਤਾ। ਤੇ ਸਿਟੀ ਪੁਲਿਸ ਚੋਂ ਕੋਈ ASI ਆਏ ਸੀਗੇ, ਗੁਰਮੁਖ ਸਿੰਘ ਜੀ ਸ਼ਾਇਦ ਉਹਨਾਂ ਦਾ ਨਾਂ, ਗੁਰਮੁਖ ਸਿੰਘ ਜੀ ਆਏ ਸੀਗੇ। ਤੇ ਉਹਨਾਂ ਨੇ ਬੱਚਿਆਂ ਨੂੰ ਆ ਕੇ ਬਹੁਤ ਹੀ ਮਤਲਬ ਇੱਕ ਤਾਂ ਯੂਨੀਫਾਰਮ 'ਚ ਆਏ, ਪਹਿਲੇ ਦਿਨ ਆਏ, ਫਿਰ ਦੂਸਰੇ ਦਿਨ ਬੱਚਿਆਂ ਦੀ ਪ੍ਰੈਕਟਿਸ ਟਾਈਮ, ਉਸ ਟਾਈਮ ਵੱਡਾ ਕੋਈ ਨਹੀਂ ਸੀਗਾ, ਬੱਚੇ ਬਹੁਤ ਡਰੇ, ਜਿਹਦੇ ਕਰਕੇ ਬੱਚੇ ਵਿਚਾਰੇ ਮਤਲਬ ਮੈਂਟਲੀ ਬਹੁਤ ਪਰੇਸ਼ਾਨ ਹੋਏ। ਉਹਨਾਂ ਨੂੰ ਡਰ ਲੱਗਦਾ ਵੀ ਪੁਲਿਸ ਆ ਗਈ। ਉਹ ਵਿਚਾਰੇ ਜਦੋਂ ਸੌਂਦੇ ਸੀਗੇ, ਉਹਨਾਂ ਨੂੰ ਸੁਪਨਿਆਂ 'ਚ ਵੀ ਇਦਾਂ ਦਾ ਆਉਂਦਾ ਸੀ ਵੀ ਹੈ ਪੁਲਿਸ ਆ ਗਈ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਪੁਲਿਸ ਆ ਗਈ। ਕਿਉਂਕਿ ਬੱਚੇ ਛੋਟੇ ਵਿਚਾਰੇ, ਉਹਨਾਂ ਲਈ ਪੁਲਿਸ ਇੱਕ ਮੋਸਟਲੀ ਡਰਦੇ ਹੀ ਆ ਬੱਚੇ, ਹਨਾ, ਕਿ ਪੁਲਿਸ ਆ ਗਈ। ਤੇ ਆਪਾਂ ਗੁਰਮੁਖ ਜੀ ਨਾਲ ਵੀ ਬੜੀ ਵਧੀਆ ਗੱਲ ਕੀਤੀ ਕਿ ਤੁਸੀਂ ਇਦਾਂ ਬੱਚਿਆਂ ਕੋਲ ਨਾ ਆਓ, ਤੁਸੀਂ ਸਾਡੇ ਨਾਲ ਸਿੱਧੀ ਗੱਲ ਕਰੋ। ਮਤਲਬ ਮੈਂ ਤਾਂ ਨਹੀਂ ਕਰਦਾ ਕਿਉਂਕਿ ਮੈਂ ਬਾਹਰ ਸੀਗਾ, ਮੈਨੂੰ ਸੀਗਾ ਵੀ ਮੈਂ ਵੀ ਤੁਸੀਂ ਡੈਡੀ ਨੂੰ ਕਹਿਣਾ ਸੀਗਾ, ਡੈਡੀ ਜੀ ਤੁਸੀਂ ਹੈਂਡਲ ਕਰੋ ਆਪ ਹੀ, ਹਨਾ, ਜਾਂ ਆਪਣੇ ਜਿਹੜੇ ਭਾਈ ਹੋਣੇ। ਉਹ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਕੀਤਾ, ਪਰ ਕਹਿੰਦੇ ਨਾ ਫਿਰ ਪੁਲਿਸ ਆਪ ਕਹਿੰਦੇ ਸੀ, ASI Gurmukh Singh ਦਾ ਮੈਨੂੰ ਦੋ ਵਾਰੀ ਫੋਨ ਆਇਆ, ਕਹਿੰਦੇ ਜੀ ਸਾਨੂੰ ਤੇ ਪ੍ਰੈਸ਼ਰ ਆ ਜੀ ਉੱਤੋਂ ਜੀ। ਹੁਣ ਉੱਤੋਂ ਪ੍ਰੈਸ਼ਰ ਕਿਹਦਾ ਸੀਗਾ? ਉਹਨਾਂ ਦਾ ਸੀਗਾ ਜਿਨ੍ਹਾਂ ਨਾਲ ਮੇਰਾ ਡਿਸਪਿਊਟ ਚੱਲਦਾ ਜੀ। ਉਹ ਆਪ ਉਹਨਾਂ ਨੇ ਨਾਮ ਲੈ ਕੇ ਮੈਨੂੰ ਤਾਂ ਕਿਹਾ ਜੀ ਕਿ ਅਮਰਜੀਤ ਸ਼ਾਸਤਰੀ ਉਹਨਾਂ ਦਾ ਪ੍ਰੈਸ਼ਰ ਆ ਜੀ। ਤੇ ਫਿਰ ਉਹਨਾਂ ਦੇ ਕਹਿਣ ਤੇ ਆਇਆ। ਚਲੋ ਇਹ ਕੰਮ ਹੋਈ, ਅਸੀਂ ਥੋੜ੍ਹਾ ਜਿਹਾ ਉਦੋਂ ਪਹਿਲਾਂ ਵੀ ਇੱਕ ਵਾਰ ਦਿੱਤੀ ਸੀਗੀ, ਮੈਂ, ਮੇਰੇ ਫਾਦਰ ਸਾਹਿਬ ਤੇ ਭਾਈ ਹੋਣਾਂ ਨੇ, ਮੇਰੀ ਮਦਰ ਨੇ। ਫਿਰ ਮੇਰੇ ਫਾਦਰ ਸਾਹਿਬ ਬਜ਼ੁਰਗ ਨੇ, ਉਹਨਾਂ ਨੂੰ ਫੋਨ ਕਰਦੇ ਸੀਗੇ। ਮੇਰੇ ਮਦਰ ਦੇ ਉਦੋਂ ਇੰਜਰੀ ਹੋਈ ਦੀ ਆ, ਉਹਨਾਂ ਦਾ ਹੱਥ ਫ੍ਰੈਕਚਰ ਹੋ ਗਿਆ ਸੀਗਾ। ਫਿਰ ਉਹਨਾਂ ਕਹਿੰਦੇ ਤੁਸੀਂ ਥਾਣੇ ਆ ਕੇ ਦਿਓ ਸਾਨੂੰ, ਦੱਸੋ ਤੁਸੀਂ ਸਾਨੂੰ, ਤੁਸੀਂ ਕੀ ਗਲਤ, ਮਤਲਬ ਤੁਸੀਂ ਗਲਤ ਕੰਮ ਕਰਦੇ ਹੋ, ਤੁਸੀਂ ਉੱਥੇ ਬੱਚਿਆਂ ਨੂੰ ਇੱਦਾਂ ਇਕੱਠੇ ਕਰਦੇ ਹੋ। ਬੱਚੇ ਇਕੱਠੇ, ਬੱਚੇ ਤਾਂ ਉੱਥੇ ਅਸੀਂ ਤੇ ਚਾਹੁੰਦੇ ਹਾਂ ਜੀ ਸਾਰੇ ਬੱਚੇ ਗੇਮਾਂ ਕਰਨ।
ਤੇ ਨਸ਼ਾ ਦੂਰ ਰਹਿਣ। ਤੇ ਜਿੱਦਾਂ ਅਸੀਂ ਚਲੋ ਥੋੜ੍ਹਾ ਬਹੁਤ ਦੇਸ਼ ਵੱਲੋਂ ਖੇਲੇ, ਦੇਸ਼ ਦਾ ਨਾਮ ਰੋਸ਼ਨ ਕੀਤਾ ਵਾ, ਬੱਚੇ ਵੀ ਕਰਨ। ਸਾਡੀ ਤੇ ਇੰਨੀ ਹੁੰਦੀ, ਮੇਰੇ ਤੇ ਇਹੀ ਹੁੰਦੀ ਹੈ ਕਿ ਮੈਂ ਜੇ ਕੋਈ 4 ਮਹੀਨਿਆਂ ਬਾਅਦ ਆਇਆ, 4 ਦਿਨ ਆਇਆ ਵਾਂ, ਤੇ ਮੈਂ ਆ ਕੇ ਬੱਚਿਆਂ ਨੂੰ ਥੋੜ੍ਹਾ ਬਹੁਤ ਅਸੀਂ ਸਪੋਰਟ ਕਰ ਸਕੀਏ। ਤੇ ਉਸ ਤੋਂ ਬਾਅਦ ਫਿਰ ਜਦੋਂ ASI ਸਾਹਿਬ ਜਦੋਂ ਆਏ ਤੇ ਆਪਾਂ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ ਕਿ ਸਰ, ਇੱਦਾਂ ਨਹੀਂ ਆ ਜੀ, ਇੱਦਾਂ ਕੁਛ ਨਹੀਂ ਆ। ਫਿਰ ਉਹਨਾਂ ਨੇ ਉਸ ਐਕਸ਼ਨ ਤੋਂ ਬਾਅਦ ਉਹੀ ਕੰਪਲੇਂਟ ਸਦਰ ਥਾਣੇ ਭੇਜਤੀ। ਸਦਰ ਥਾਣੇ ਉਹਨਾਂ ਨੇ ਇਹ ਕਹਿ ਕੇ ਭੇਜਤਾ ਕਿ ਇਹ ਜਿਹੜੀ ਆ, ਇਹ ਹੱਦ ਜਿਹੜੀ ਸਾਡੇ ਮਤਲਬ ਏਰੀਏ 'ਚ ਨਹੀਂ ਆਉਂਦੀ ਹੈਗੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਜੇ ਉਹਨਾਂ ਨੂੰ ਪਹਿਲਾਂ ਪਤਾ ਸੀ ਕਿ ਇਹ ਸਾਡੇ ਏਰੀਏ 'ਚ ਨਹੀਂ ਆਉਂਦੀ ਹੈਗੀ, ਤੇ ਫਿਰ ਉਹ ਸਦਰ ਥਾਣੇ, ਮਤਲਬ ਪਹਿਲਾਂ ਸਿਟੀ ਥਾਣੇ ਆਪ ਕਿੱਦਾਂ ਇਨਕੁਆਇਰੀ ਕਰਨ ਆ ਗਏ? ਫਿਰ ਜਿਹੜਾ ਸੇਮ ਸਿਟੀ ਥਾਣੇ ਵਾਲਿਆਂ ਨੇ ਕੀਤਾ ਸੀ, ਉਹੀ ਸਦਰ ਥਾਣੇ ਵਾਲੇ ਕਰਨ ਲੱਗ ਪਏ। ਉਹ ਕਦੇ ਮੇਰੇ ਫਾਦਰ ਸਾਹਿਬ ਨੂੰ ਫੋਨ, ਕਦੇ ਮੈਨੂੰ ਫੋਨ, ਕਦੇ ਦਲੀਪ ਸ਼ਰਮਾ ਜੀ ਸੀ, ਉਹਨਾਂ ਦੇ ਫੈਮਿਲੀ ਨੂੰ ਫੋਨ, ਉਹਨਾਂ ਦੇ ਘਰੇ, ਉਹਨਾਂ ਦੇ ਮਤਲਬ ਲੇਡੀਜ਼ ਇਕੱਲੇ ਸੀ ਘਰੇ, ਉਹਨਾਂ ਦੇ ਘਰ ਜਾ ਕੇ ਕਹਿਣ ਲੱਗ ਪਏ। ਫਿਰ ਉਸ ਤੋਂ ਬਾਅਦ ਅਸੀਂ ਬੜਾ ਮਤਲਬ ਕੋਸ਼ਿਸ਼ ਕੀਤੀ ਕਿ ਇਹ ਚੀਜ਼ਾਂ ਠੀਕ ਹੋ ਜਾਣ, ਰਿਕੁਐਸਟ ਕੀਤੀ, ਕਿਉਂਕਿ ਇਹ ਜੋ ਅਕੈਡਮੀ ਆ, ਇਹ ਤਾਂ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਚੱਲਦੀ ਹੈ ਸਾਰੀ, ਮੇਰੇ ਨਾਮ ਤੇ ਕੋਈ ਹੈ ਵੀ ਨਹੀਂ ਹੈ। ਫਿਰ ਜਿਹੜੇ ਸ਼ਾਸਤਰੀ ਜੀ ਆ, ਉਹਨਾਂ ਨੇ ਕੰਪਲੇਂਟਸ ਕੀਤੀ ਸੀਗੀ ਕਿ ਅਵਤਾਰ ਜਿਹੜਾ ਵਾ, ਇਹ ਮਤਲਬ ਮਿਸਲੀਡਿੰਗ ਕਰਦਾ ਯੰਗਸਟਰ ਨੂੰ, ਪੈਸੇ ਲੈ ਕੇ ਕਹਿੰਦਾ ਵਾ ਮੈਂ ਇੰਡੀਆ ਵੱਲੋਂ ਬੱਚੇ ਖਿਡਾਵਾਂਗਾ। ਅੱਜ ਤੱਕ ਉਹਨਾਂ ਨੂੰ ਦੱਸ ਦਿਓ ਕੋਈ ਪ੍ਰੂਫ ਆ। ਹਾਲਾਂਕਿ ਉਹਨਾਂ ਨੇ ਮੇਰੇ ਖਿਲਾਫ ਬਹੁਤ ਸਾਰੀਆਂ ਕੰਪਲੇਨਾਂ ਪਾਈਆਂ, ਜਿਹਦੇ ਮੇਰੇ ਕੋਲ ਸਬੂਤ ਹੈਗੇ। ਸਾਡਾ ਤੇ ਆਲਰੇਡੀ ਮੇਰਾ ਮਾਨਹਾਨੀ ਦਾ ਕੇਸ ਵੀ ਚੱਲਦਾ ਉਹਨਾਂ ਨਾਲ। ਫਿਰ ਲਾਸਟ ਥੋੜ੍ਹੇ ਦਿਨ ਪਹਿਲਾਂ ਇੱਥੇ ਡਿਸਟ੍ਰਿਕਟ ਚੈਂਪੀਅਨਸ਼ਿਪ ਹੋਈ ਆ। ਸਾਡੇ ਉੱਥੇ ਜਿਹੜੇ ਬੱਚਿਆਂ ਨਾਲ ਅਸੀਂ ਭੇਜੇ ਸੀਗੇ, ਮਤਲਬ ਦਲੀਪ ਸ਼ਰਮਾ ਜੀ ਦੇ ਵਾਈਫ, ਉਹਨਾਂ ਨੂੰ ਬੁਲਾ ਕੇ ਆਫਿਸ 'ਚ ਇਹ ਗੱਲ ਕਹਿੰਦੇ ਨੇ ਕਿ ਓਲੰਪਿਅਨ ਅਵਤਾਰ ਸਿੰਘ ਅਕੈਡਮੀ ਨਹੀਂ ਆਪਾਂ ਚੱਲਣ ਦੇਣੀ, ਹੋਰ ਜਿਹੜੀ ਮਰਜ਼ੀ ਖੋਲ੍ਹ ਲਓ, ਆਪਾਂ ਤੈਨੂੰ ਠੋਕਣਾ ਵਾ, ਆਪਾਂ ਤੈਨੂੰ ਫਲਾਣਾ ਕਰਨਾ ਵਾ। ਮੇਰੇ ਨਾਲ ਗਰਜ ਰੱਖਦੇ ਆ। ਉਹ ਗਰਜ ਕਿਉਂ ਰੱਖਦੇ ਆ, ਉਹ ਤੁਸੀਂ ਆਪੇ ਉਹਨਾਂ ਨੂੰ ਪੁੱਛ ਲਿਓ ਵੀ ਕਿਉਂ ਰੱਖਦੇ ਆ, ਮੈਂ ਕੀ ਮਾੜਾ ਕੀਤਾ ਸੀਗਾ ਉਹਨਾਂ ਦਾ, ਜਾਂ ਮੈਂ ਉਹਨਾਂ ਨੂੰ ਕੀ ਗਲਤ ਕਿਹਾ ਸੀ, ਕਿਉਂਕਿ ਅੱਜ ਤੱਕ ਮੈਨੂੰ ਜਿੱਥੇ ਤੱਕ ਪਤਾ ਆ, ਮੈਂ ਅੱਜ ਤੱਕ ਉਹਨਾਂ ਨੂੰ ਕਦੀ ਮਾੜਾ ਨਹੀਂ ਕਿਹਾ। ਈਵਨ then ਉਹ ਜਦੋਂ ਮੈਂ ਓਲੰਪਿਕਸ ਟ੍ਰਾਇਲ ਮੇਰੇ ਚੱਲ ਰਹੇ ਸੀਗੇ, ਮੇਰਾ ਕੁਝ ਫਿਊ ਪੁਆਇੰਟਸ ਤੋਂ ਰਹਿ ਗਿਆ ਸੀਗਾ। ਜਦੋਂ ਮੈਂ ਹਾਰ ਗਿਆ ਸੀਗਾ, ਉਹਨਾਂ ਨੇ ਆਪਣੇ ਜਿਹੜੇ ਲੋਕਲ ਗਰੁੱਪਸ ਨੇ, ਉਹਨਾਂ 'ਚ ਵੀ ਮੇਰੇ ਬਾਰੇ ਬਹੁਤ ਮਾੜਾ ਲਿਖ ਕੇ ਪਾਇਆ ਸੀ। ਪਤਾ ਮੈਨੂੰ ਸਾਰਾ, ਪਰ ਮੈਂ ਸੋਚਦਾ ਕਿ ਲੜਾਈ ਤੋਂ ਕੀ ਦੂਰ ਰਹਿਣਾ। ਇਹ ਸਾਰੇ ਐਸੋਸੀਏਸ਼ਨ ਵਾਲੇ ਬੰਦੇ ਆ, ਪ੍ਰਾਈਵੇਟ ਨੇ, ਇਹਨਾਂ ਨੇ ਮੇਰੇ ਬਾਰੇ ਬਹੁਤ ਸਾਰਾ ਲੋਕਾਂ ਨੂੰ ਗਲਤ ਬੋਲਿਆ। ਮੈਂ ਤਾਂ ਵੀ ਚੁੱਪ ਰਹਿਣਾ ਸੀ, ਕਿਉਂਕਿ ਉਹ ਮੇਰੇ ਤੱਕ ਸੀਮਤ ਸੀਗਾ। ਇਹ ਮੈਂ ਹੁਣ ਜੋ ਬੋਲਦਾ ਪਿਆ, ਇਸ ਕਰਕੇ ਬੋਲਦਾ ਪਿਆ ਵਾਂ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ, ਜਿਨ੍ਹਾਂ ਨੂੰ ਹਜੇ ਤੱਕ ਇਹੀ ਨਹੀਂ ਪਤਾ ਕਿ ਅਸੀਂ ਜ਼ਿੰਦਗੀ 'ਚ ਅੱਗੇ ਕੀ ਕਰਨਾ ਵਾ, ਤੇ ਉਹ ਜੂਡੋ ਕਰਦੇ ਪਏ ਨੇ। ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਉਹ ਬੱਚਿਆਂ ਨੂੰ ਕਦੀ ਵੀ ਡੀਮੋਟੀਵੇਸ਼ਨ ਨਾ ਮਿਲੇ ਕਿਸੇ ਚੀਜ਼ ਦੀ ਕਿ ਅਸੀਂ ਅੱਛਾ ਜੂਡੋ 'ਚ ਇੱਦਾਂ ਦੇ ਪੰਗੇ ਹੁੰਦੇ ਨੇ। ਪਰ ਜਦੋਂ ਦੀ ਪੁਲਿਸ ਆਈ ਆ ਜਾਂ ਜਦੋਂ ਦੇ ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋਈਆਂ ਵਾ, ਬੱਚੇ ਬਹੁਤ ਡੀਮੋਟੀਵੇਟ ਹੁੰਦੇ ਨੇ, ਜਿੰਨਾ ਕਰਕੇ ਬੱਚਿਆਂ ਦੇ ਮੈਂਟਲੀ, ਫਿਜ਼ੀਕਲੀ ਜਿਹੜੀ ਆ ਮੈਂਟਲ ਹੈਲਥ ਵਾ, ਉਹਦੇ ਤੇ ਬਹੁਤ ਜ਼ਿਆਦਾ ਮਤਲਬ ਅਸਰ ਪੈਂਦਾ ਵਾ। ਸੋ ਇਹੀ ਗੱਲਾਂ ਨੇ ਕਿ ਸ਼ਾਸਤਰੀ ਜੀ ਜਾਂ ਜਿਹੜੇ ਉਹਨਾਂ ਦੇ ਨਾਲ ਤਿੰਨ ਚਾਰ ਜਾਣੇ ਹੋਰ ਵੀ ਜਿਨ੍ਹਾਂ ਨਾਲ ਮੈਂ ਕੇਸ ਕੂਸ ਚੱਲਦਾ ਵਾ, ਉਹਨਾਂ ਨਾਲ ਮੇਰੇ ਨਾਲ ਕੋਈ ਪ੍ਰੋਬਲਮ ਹੋ ਸਕਦੀ ਉਹਨਾਂ ਨੂੰ, ਉਹ ਕਾਨੂੰਨੀ ਤੌਰ ਤੇ ਜੋ ਵੀ ਚੱਲੇਗਾ ਉਹ ਦੇਖਾਂਗੇ। ਪਰ ਉਹ ਮੈਂ ਇਹੀ ਚਾਹੁੰਦਾ ਵਾਂ ਕਿ ਉਹ ਬੱਚਿਆਂ ਨਾਲ ਧੱਕਾ ਨਾ ਕਰਨ। ਸਾਡੇ ਦੋ ਬੱਚੇ ਸੀਗੇ ਜੀ, ਉਹ ਬੱਚੇ ਜਿੱਤਦੇ ਪਏ ਸੀਗੇ ਜੀ, ਉਹਨਾਂ ਨੇ ਫਾਉਲ ਦੇ ਦਿੱਤਾ, ਬੱਚੇ ਹਰਵਾਤਾ। ਸਾਡੀ ਗੁੜੀਆ ਸੀਗੀ ਜਿੱਤਦੀ ਪਈ ਜੀ, ਉਹਨੂੰ ਚੱਲਦੀ ਫਾਈਟ ਵਿੱਚ ਰੁਕਵਾ ਕੇ ਉਹਨਾਂ ਨੇ ਕਹਿ ਤਾ ਕਿ ਤੁਸੀਂ ਇਦਾਂ ਨਹੀਂ ਕਰਨਾ, ਇਦਾਂ ਨਹੀਂ ਕਰਨਾ। ਮੈਂ ਤਾਂ ਉੱਥੇ ਕਿਤੇ ਹੁੰਦਾ ਹੀ ਨਹੀਂ, ਉਹ ਇਹ ਨਾਂ ਲੈ ਕੇ ਕਰਦੇ ਨੇ ਕਿ ਅਵਤਾਰ ਦੇ ਬੱਚੇ ਇਦਾਂ ਕਰਨਾ। ਹਾਲਾਂਕਿ ਮੈਂ ਉਹ ਬੱਚਿਆਂ ਨੂੰ ਸਾਲ ਵਿੱਚ ਸਿਰਫ ਦੋ ਵਾਰ ਮਿਲਦਾ ਵਾਂ, ਜਦੋਂ ਕਿਤੇ ਮੈਂ ਕੋਈ ਮਤਲਬ 2 ਦਿਨ ਦੀ, 4 ਦਿਨ ਦੀ ਛੁੱਟੀ ਆਉਣਾ ਸਿਰਫ। ਹਾਲਾਂਕਿ ਮੇਰਾ ਸਿਰਫ ਇੰਨਾ ਕੁ ਤਾਲੁਕਾਤ ਆ ਬੱਚਿਆਂ ਨਾਲ। ਬਾਕੀ ਤਾਲੁਕਾਤ ਤੇ ਜਿਹੜੇ ਕਰਾਉਂਦੇ ਨੇ ਸੰਜੀਵ ਜੀ, ਦਲੀਪ ਜੀ ਜਾਂ ਫਾਦਰ ਸਾਹਿਬ, ਤੇ ਚਲੋ ਉਹਨਾਂ ਨੂੰ ਤੇ ਨੌਲੇਜ ਹੈ ਨਹੀਂ ਜੂਡੋ ਦੀ, ਉਹ ਤੇ ਚਲੋ ਆਉਂਦੇ ਜਾਂਦੇ ਨੇ, ਜਸਟ ਇੱਕ ਵੇਖਣ ਸੁਣਨੀ ਆ ਨਾ। ਪਰ ਜਿਹੜੇ ਜਿਹੜੇ ਬੰਦੇ ਕਰਦੇ ਨੇ ਉਹਨਾਂ ਨਾਲ ਹੈਗੀ ਆ। ਫਿਰ ਉਹ ਸ਼ਾਸਤਰੀ ਜੀ ਇਹ ਗੱਲਾਂ ਕਰਦੇ ਨੇ ਕਿ ਆਪਾਂ ਤੈਨੂੰ ਠੋਕਣਾ ਵਾ, ਆਪਾਂ ਤੈਨੂੰ। ਮੈਂ ਇਹ ਕਹਿੰਦਾ ਵਾ ਕਿ ਮੈਂ ਅੱਜ ਤੱਕ ਬੁਰਾ ਕੀ, ਅੱਜ ਤੱਕ ਮੈਂ ਉਹਨਾਂ ਨੂੰ ਓਏ ਵੀ ਨਹੀਂ ਕਿਹਾ ਹੈਗਾ, ਨਾ ਹੀ ਮੈਂ ਕਿਸੇ ਚੈਨਲ ਤੇ ਕੋਈ ਮੇਰੀ ਦਿਖਾ ਦਿਓ ਜਾਂ ਮੈਨੂੰ ਕੋਈ ਵੀ ਨਹੀਂ ਹੈਗਾ। ਪਰ ਉਹ ਰੱਖਦੇ ਨੇ ਮੇਰੇ ਤੇ, ਪਤਾ ਨਹੀਂ ਕਿਉਂ ਰੱਖਦੇ ਨੇ। ਉਹ ਇਸ ਚੀਜ਼ ਨੂੰ ਇੰਨਾ ਵੱਡਾ ਕਰਦੇ ਨੇ ਹਰ ਜਗ੍ਹਾ ਤੇ। ਉਹਨਾਂ ਨੇ ਮੇਰੀ ਫੈਡਰੇਸ਼ਨ 'ਚ, ਮੇਰੇ ਡਿਪਾਰਟਮੈਂਟ 'ਚ ਹਰ ਇੱਕ ਚੀਜ਼ ਦਾ ਪ੍ਰੂਫ ਹੈਗਾ ਵਾ। ਸ਼ਾਸਤਰੀ ਜੀ ਨੇ ਮੇਰੇ ਡਿਪਾਰਟਮੈਂਟ 'ਚ ਇਹ ਲਿਖ ਕੇ ਕਿਹਾ ਸੀ ਕਿ ਇਹਨੇ ਇਨਡਿਸਪਲਿਨ ਕੀਤਾ, ਆਪਾਂ ਇਹਨੂੰ ਸੈਂਟਰੋਂ ਬਾਹਰ ਕੱਢਦੇ ਹਾਂ। ਹਾਲਾਂਕਿ ਉਹ ਪ੍ਰਾਈਵੇਟ ਬੰਦੇ ਨੇ, ਉਹ ਕਿਸੇ ਸਰਕਾਰੀ ਸੰਸਥਾ 'ਚ ਮੈਨੂੰ ਕਿੱਦਾਂ ਕੱਢ ਸਕਦੇ ਨੇ? ਚਲੋ ਉਹਨਾਂ ਦੇ ਕਹਿਣ ਤੇ ਤਾਂ ਮੈਂ ਨਹੀਂ ਗਿਆ ਹੈਗਾ, ਪਰ ਮੈਂ ਇਸ ਲੜਾਈ ਝਗੜੇ ਤੋਂ ਦੂਰ ਹੋਣ ਦੇ ਕਾਰਨ ਕਿ ਆਪਣੀ ਮੈਂ 24 ਸਾਲਾਂ ਦਾ ਤਾਂ ਮੈਂ ਗੇਮ ਕਰਨੀ ਸੀ ਕਿ ਮੈਂ ਤਾਂ ਕਰਕੇ ਗਿਆ ਸੀਗਾ। ਇਸ ਤੋਂ ਚੱਲਦੇ ਚੱਲਦੇ ਮੇਰਾ ਛੋਟਾ ਬ੍ਰਦਰ ਸੀਗਾ, ਮੈਂ ਉਹਨੂੰ ਵੀ ਉੱਥੋਂ ਲੈ ਕੇ ਨਿਕਲਿਆ ਸੀਗਾ। ਕਿਉਂ? ਕਿਉਂਕਿ ਉਹ ਗੁਰਦਾਸਪੁਰ ਤੋਂ ਖੇਲਦਾ ਨਹੀਂ। ਮੇਰੇ ਛੋਟੇ ਬ੍ਰਦਰ ਦਾ ਅੱਜ ਵੀ ਡੋਮਿਸਾਈਲ, ਰੈਜ਼ੀਡੈਂਸ, ਆਧਾਰ ਕਾਰਡ, ਪਾਸਪੋਰਟ ਤੇ ਹਰ ਇੱਕ ਤੇ ਐਡਰੈਸ ਗੁਰਦਾਸਪੁਰ ਦਾ ਵਾ। ਪਰ ਪਿਛਲੇ 6 ਤੋਂ 7, 5-6 ਸਾਲ ਤੋਂ ਉਹ ਜਲੰਧਰ ਤੋਂ ਖੇਡਦਾ ਵਾ। ਕਿਉਂ ਖੇਡਦਾ ਵਾ ਜੀ ਉਹ? ਉਹ ਇਸ ਕਰਕੇ ਖੇਡਦਾ, ਇਹਨਾਂ ਨੇ ਸਿੱਧੀ ਧਮਕੀ ਦਿੱਤੀ ਸੀ ਕਹੀਂ ਨਹੀਂ। ਉਹਦੇ ਨਾਲ ਦੋ ਬੱਚੇ ਹੋਰ ਨੇ, ਉਹਨਾਂ ਦੇ ਨਾਮ ਮੈਂ ਤੁਹਾਨੂੰ ਬਾਅਦ ਚ ਦੱਸ ਦੂੰਗਾ ਕਿ ਉਹ ਕਿਹੜੇ ਕਿਹੜੇ ਬੱਚੇ ਨੇ। ਉਹ ਵੀ ਬੱਚੇ ਗਏ ਨੇ। ਉਹ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮੈਂ ਐਨਸੀ, ਉਹ ਮੇਰੇ ਨਾਲ ਐਨਸੀ ਭੋਪਾਲ ਚ ਉਹਨਾਂ ਦੀ ਸਿਲੈਕਸ਼ਨ ਹੋਈ ਸੀਗੀ, ਜੋ ਨੈਸ਼ਨਲ ਸੈਂਟਰ ਆਫ ਐਕਸਲੈਂਸੀ ਆ, ਉੱਥੇ ਪ੍ਰੈਕਟਿਸ ਕਰਦੇ ਨੇ, ਉਹਨਾਂ ਦੇ ਨਾਲ ਮੈਂ ਵੀ ਕਰਦਾ ਵਾਂ। ਫਿਰ ਇਹ ਮੇਰੇ ਬਾਰੇ ਮੇਰੇ ਉੱਥੇ ਅਫਸਰਾਂ ਨੂੰ ਬਹੁਤ ਬੋਲਦੇ ਨੇ। ਚਲੋ ਮੇਰੇ ਨਾਲ ਤੇ ਗਰਜ ਰੱਖਣ, it's okay, ਪਰ ਅੱਜ ਇਹ ਜਿਹੜਾ ਮੁੱਦਾ ਹੈ ਬੱਚਿਆਂ ਨਾਲ ਇਦਾਂ ਕਰ ਰਹੇ, ਉਹ ਚੀਜ਼ ਬਹੁਤ ਹੀ ਮਤਲਬ ਗੰਭੀਰ ਆ। ਇੱਕ ਪਾਸੇ ਤਾਂ ਅਸੀਂ ਇਹ ਕਹਿੰਦੇ ਆ ਕਿ ਅਸੀਂ ਬੱਚਿਆਂ ਨੂੰ ਬੜੀ ਸਪੋਰਟ ਕਰਦੇ ਹਾਂ ਜੀ, ਅਸੀਂ ਬੱਚਿਆਂ ਲਈ ਬਹੁਤ ਵਧੀਆ ਕੀਤਾ ਜੀ, ਅਸੀਂ ਉਹਨਾਂ ਬੱਚਿਆਂ ਨੂੰ ਅੱਗੇ ਲੈ ਕੇ ਜਾਵਾਂਗੇ। ਬਟ ਇੱਕ ਪਾਸੇ ਤੁਸੀਂ ਕੁਝ ਬੱਚਿਆਂ ਨੂੰ ਇਹ ਕਹਿੰਦੇ ਹੋ ਕਿ ਤੁਹਾਨੂੰ ਖੇਡਣ ਨਹੀਂ ਦੇਣਾ, ਤੁਹਾਨੂੰ ਤੁਸੀਂ ਅੱਗੇ ਨਹੀਂ ਵਧਣ ਦੇਣਾ, ਐਂਡ ਤੁਹਾਨੂੰ ਅਸੀਂ ਹਰਵਾ ਦਾਂਗੇ, ਤੁਹਾਨੂੰ ਅਸੀਂ ਫਾਉਲ ਦੇ ਦਾਂਗੇ, ਤੁਹਾਨੂੰ ਅਸੀਂ ਅੱਗੇ ਜਾਣ ਨਹੀਂ ਦੇਵਾਂਗੇ। ਸੋ ਜਿਹੜੀ ਡਬਲ ਜਿਹੀ ਨੀਤੀ ਹੈ ਨਾ, ਇਹ ਨਹੀਂ, ਮੈਂ ਕਹਿੰਦਾ ਕਿ ਇੱਕ ਕ੍ਰਿਸਟਲ ਕਲੀਅਰ ਜਿਹਾ ਹੋਵੇ, ਪੱਖਪਾਤ ਜਿਹਾ ਨਾ ਹੋਵੇ, ਕਿਉਂਕਿ ਬੱਚੇ ਸਾਰਿਆਂ ਦੇ ਸਾਂਝੇ ਨੇ, ਚਾਹੇ ਕੋਈ ਵੀ ਬੱਚੇ ਨੇ। ਸੋ ਮੇਰੇ ਨਾਲ ਚਲੋ ਜੋ ਚੱਲਦਾ ਉਹ ਤੇ ਬੜਾ ਪੁਰਾਣਾ ਹੀ ਚੱਲਦਾ, ਉਹ ਤੇ ਮੈਨੂੰ ਕਿਸੇ ਨਾਲ ਨਹੀਂ ਕੋਈ ਗਰਜ ਹੈਗਾ। ਉਹ ਤੇ ਜੋ ਕਾਨੂੰਨ ਹੁਣ ਕਰਨ ਡਿਆ ਵਾ, ਉਹ ਤੇ ਕਾਨੂੰਨ ਹੀ ਕਰੇਗਾ ਜੀ। ਕਾਨੂੰਨ ਦੀ ਰਿਸਪੈਕਟ ਆ ਸਾਰਿਆਂ 'ਚ, ਕਿਉਂਕਿ ਸਾਨੂੰ ਭਰੋਸਾ ਵਾ, ਕਿਉਂਕਿ ਜੇ ਮੈਨੂੰ ਭਰੋਸਾ ਤਾਂ ਹੀ ਮੈਂ ਉੱਥੇ ਪਹੁੰਚਿਆ ਹੈਗਾ। ਸੋ ਮੇਰੀ ਦਰਖਾਸਤ ਇਹੀ ਹੈ ਕਿ ਆਪਣੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਕਿ ਥੋੜਾ ਜਿਹਾ ਮੇਰੇ ਕਰਕੇ ਨਹੀਂ ਜੀ, ਮੈਂ ਤੇ ਚਲੋ ਠੀਕ ਆ ਜੀ, ਅਸੀਂ ਤੇ ਫੇਰ ਵੀ ਵੱਡੇ ਆ ਜੀ। ਬੱਚੇ ਬਹੁਤ ਮੈਂਟਲੀ ਤੇ ਫਿਜ਼ੀਕਲੀ ਬਹੁਤ, ਮਤਲਬ ਕਈ ਬੱਚੇ ਦੇ ਤੇ ਦੇਖ ਲਓ ਸੋਚ ਸੋਚ ਕੇ ਈਵਨ ਉਹਨਾਂ ਕੋਲ ਪ੍ਰੈਕਟਿਸ ਨਹੀਂ ਹੋਈ, ਸੱਟ ਫੇਟ ਵੀ ਲੱਗ ਗਈ ਕਿ ਉਹਨਾਂ ਕੋਲ ਧਿਆਨ ਹੀ ਨਹੀਂ ਸੀ ਉਹਨਾਂ ਦਾ, ਡਰਦੇ ਸੀਗੇ। ਕਈ ਬੱਚੇ ਤੇ ਹਫਤੇ ਹਫਤੇ ਬਾਅਦ ਸੈਂਟਰ ਵੜੇ, ਅਸੀਂ ਉਹਨਾਂ ਨੂੰ ਕਿੱਦਾਂ ਪਿਆਰ ਨਾਲ ਕਹਿ ਕਹਿ ਕੇ ਕਿ ਬੱਚੇ ਕੋਈ ਗੱਲ ਨਹੀਂ, ਉਹ ਆਪਣੇ ਫਰੈਂਡ ਸੀਗੇ, ਆਪਣੇ ਦੋਸਤ ਸੀਗੇ, ਕਿਉਂਕਿ ਉਹਨਾਂ ਦੀ ਜਿਹੜੀ ਵੇ ਆਫ ਟਾਕਿੰਗ, ਬੋਲਣ ਦਾ ਤਰੀਕਾ ਸੀ ਨਾ, ਉਹ ਬੱਚਿਆਂ ਨੂੰ ਫੀਲ ਹੋਇਆ ਕਿ ਨਹੀਂ ਯਾਰ, ਇਹ ਬਹੁਤ ਗੁੱਸੇ 'ਚ ਆਏ ਨੇ।
ਸੋ ਮੈਂ ਹੀ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਵਾਂ, ਆਪਣੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਕਿ ਇਹ ਜਿਹੜੇ ਸਾਰੇ ਮਸਲੇ ਥੋੜ੍ਹਾ ਜਿਹਾ ਦੇਖਿਆ ਜਾਏ ਤੇ ਜੋ ਵੀ ਹੋਏ ਬੱਚਿਆਂ ਲਈ ਵਧੀਆ ਹੋਵੇ, ਸਾਡੇ ਲਈ ਤੇ ਚਲੋ ਵਧੀਆ ਹੀ ਆ। ਬਸ, thank you.